ਪਿਛਲੇ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਸ਼ ਕਾਰਨ ਸ੍ਰੀ ਹਰਗੋਬਿੰਦਪੁਰ ਸ਼ਹਿਰ ਕਿਨਾਰੇ ਤੇ ਵਸੇ ਘਰਾਂ ਵਿੱਚ ਮਿੱਟੀ ਧੱਸਣ ਨਾਲ ਕਈ ਘਰਾਂ ਵਿੱਚ ਤਰੇੜਾਂ ਆ ਗਈਆਂ ਹਨ। ਕਿਸੇ ਵਕਤ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਪੀੜਤ ਪਰਿਵਾਰਾਂ ਨੇ ਮਦਦ ਦੀ ਲਾਈ ਗੁਹਾਰ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ APJ news Punjab.
ਭਾਈ, ਕੀ ਨਾਮ ਜੀ?
ਜਸਵਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ?
ਸ੍ਰੀ ਹਰਗੋਬਿੰਦਪੁਰ, ਵਾਰਡ ਨੰਬਰ 6।
ਕੀ ਕੀ ਪ੍ਰੋਬਲਮ ਹੈ ਜੀ?
ਪ੍ਰੋਬਲਮ ਦੇਖੋ ਜੀ, ਲਗਾਤਾਰ ਬਾਰਿਸ਼ ਹੋ ਰਹੀ ਆ ਤੇ ਲਾਗੇ ਸਾਡੇ ਘਾਟੀ ਪੈ ਗਈ ਆ ਤੇ ਸਾਡੇ ਘਰਾਂ ਨੂੰ ਤਰੇੜਾਂ ਪੈ ਗਈਆਂ ਆ ਤੇ ਜਲਦੀ ਜਲਦੀ ਠੀਕ ਰਹੀ ਆ ਜੋ ਵੀ ਆ। ਪ੍ਰਸ਼ਾਸਨ ਅੱਗੇ ਮੰਗ ਆ ਕਿ ਇਹਨਾਂ ਨੂੰ ਠੀਕ ਕਰਾਓ। ਹਾਂਜੀ, ਬਰਸਾਤ ਬਹੁਤ ਹੋ ਰਹੀ ਹੈ।
ਕੀ ਨਾਮ ਤੇ ਕਿੰਨੀ ਵਾਰਡ ਤੁਹਾਡੀ?
ਮੇਰਾ ਨਾਮ ਪੂਜਾ ਹੈ, 6 ਨੰਬਰ ਵਾਰਡ।
ਤੇ ਕੀ ਮੁਸ਼ਕਲ ਆਈ ਜੀ?
ਮੁਸ਼ਕਲ ਸਾਡਾ ਘਰ ਡਿੱਗਣ ਡਿਆ ਹੈਗਾ ਹੈ ਤੇ ਤਰੇੜਾਂ ਤਰੂੜਾਂ ਆ ਗਈਆਂ, ਘਾਟੀ ਬਹਿ ਗਈ ਸਾਡੀ ਸਾਰੀ, ਢਾਏ ਦੇ ਉੱਤੇ ਹੈ ਤੇ ਸਾਡੀ ਮਦਦ ਕੀਤੀ ਜੇ। ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਉਹਦੇ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ।
ਤੇ ਕੀ ਨਾਮ ਤੁਹਾਡਾ ਭਾਈ?
ਮੇਰਾ ਨਾਮ ਅਸ਼ਵਨੀ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਵਾਰਡ ਨੰਬਰ 6 ਸ਼੍ਰੀ ਹਰਗੋਬਿੰਦਪੁਰ ਤੋਂ ਜੀ।
ਤੇ ਕੀ ਮੁਸ਼ਕਲ ਹੈ?
ਮੁਸ਼ਕਲ ਹੈ ਕਿ ਅਸੀਂ ਦਰਿਆ ਦੇ ਕੰਢੇ ਤੇ ਰਹਿੰਦੇ ਆ, ਢਾਇਆ ਦੇ ਉੱਤੇ ਰਹਿੰਦੇ ਆ ਤੇ ਸਾਡੇ ਘਰਾਂ ਦਾ ਨੁਕਸਾਨ ਬਹੁਤ ਹੋ ਗਿਆ। ਜ਼ਿਆਦਾ ਬਰਸਾਤ ਪੈਣ ਕਰਕੇ ਇੱਥੇ ਆ ਸਾਰਾ ਹੀ ਤੋੜ ਦੀ ਤੋੜ ਕੰਧਾਂ ਫਟ ਗਈਆਂ ਵਾ, ਅੰਦਰ ਵੀ ਤਰੇੜਾਂ ਪਾੜ ਗਈਆਂ ਵਾ। ਕਿਰਪਾ ਕਰਕੇ ਇੱਧਰ ਕੋਈ ਵੀ ਪੱਕਾ ਹੱਲ ਕੀਤਾ ਜਾਏ ਸਰਕਾਰ ਵੱਲੋਂ ਵੀ ਇਹ ਘਰ ਨਾ ਡਿੱਗਣ। ਇਹ ਤੇ 40 50 ਘਰ ਤੋਂ ਵੱਧ ਘਰ ਵਾ ਵੀ ਜਿਹੜੇ ਸਾਰੇ ਡਿੱਗਣ ਦੀ ਕਗਾਰ ਤੇ ਆ। ਤੇ ਸਰਕਾਰ ਕੋਲ ਪੁਰਜ਼ੋਰ ਮੰਗ ਕਰਦੇ ਆ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਲਾਗੇ ਬਿਆਸ ਦਰਿਆ ਪੈਂਦਾ ਵਾ, ਬਿਆਸ ਦਰਿਆ ਦਾ ਪਾਣੀ ਦੀ ਮਾਰ ਵੀ ਪੈਂਦੀ ਪਈ ਇੱਥੇ ਤੇ ਇਹ ਤੋਂ ਜ਼ਿਆਦਾ ਬਰਸਾਤ ਦੀ ਮਾਰ ਵੀ ਪੈਂਦੀ ਪਈ ਆ ਜੀ। ਬਸ ਜੀ, ਇੰਨਾ ਹੀ ਸਰਕਾਰ ਅੱਗੇ ਬੇਨਤੀ।
ਇਸ ਸੰਬੰਧ 'ਚ ਤੁਸੀਂ ਕਿਸੇ ਪ੍ਰਧਾਨ ਨੂੰ, ਕਿਸੇ ਐਮਐਲਏ ਨੂੰ ਮਿਲੇ ਹੋ?
ਪ੍ਰਧਾਨ ਨੂੰ ਮਿਲੇ ਸੀ, ਪ੍ਰਧਾਨ ਕਹਿੰਦੇ ਵੀ ਆਵਾਂਗੇ। ਬੜੀ ਵਾਰੀ ਇੱਧਰ ਆਏ ਆ ਤੇ ਆ ਕੇ ਤੇ ਵੇਖ ਕੇ ਚੱਲ ਜਾਂਦੇ ਆ, ਅੱਜ ਹੱਲ ਹੋ ਜੂ, ਕੱਲ ਹੱਲ ਹੋ ਜੂ। ਤੇ ਕੋਈ ਵੀ ਸਰਕਾਰ ਦਾ ਕੋਈ ਵੀ ਬੰਦਾ ਨੇ ਕਦੀ ਵੀ ਇੱਥੇ ਆ ਕੇ ਕਿਸੇ ਨੂੰ ਕੁਛ ਨਹੀਂ ਪੁੱਛਿਆ। ਹੁਣ ਇੰਨੀ ਬਰਸਾਤਾਂ ਪੈਣ ਦੇ ਕਾਰਨ ਨਾ ਕੋਈ ਪ੍ਰਧਾਨ ਆਇਆ ਤੇ ਨਾ ਕੋਈ ਐਮਐਲਏ ਆਇਆ ਇੱਥੇ ਜੀ। ਸਾਨੂੰ ਤੇ ਇਹਨਾਂ ਨੂੰ ਕੋਈ ਵੀ ਕਿਸੇ ਵੱਲੋਂ ਵੀ ਆਸਰਾ ਨਹੀਂ ਦਿਖਦਾ ਪਿਆ। ਕੀ ਕਰ ਸਕਦੇ ਆ? ਇਹ ਬਿਲਕੁਲ ਢਾਏ ਦੇ ਉੱਤੇ ਸਾਡਾ ਇੰਨਾ ਇੰਨਾ ਪੈਸਾ ਲੱਗਾ ਵਾ, ਇਹ 10 ਫੁੱਟ ਜਗ੍ਹਾ ਰੁੜ ਗਈ ਇੱਥੋਂ ਸਾਡੀ ਪੂਰੀ।